ਦੇਖੋ, ਭਗਵੰਤ ਮਾਨ ਸਰਕਾਰ ਦੇ ਕਾਰੇ ਤੇ ਕੇਜਰੀਵਾਲ ਦੀ ਭੁੱਖ, ਦਿੱਲੀ ਵਾਲਿਆਂ ਦੀ ਲੁੱਟ। ਹੁਣ ਕਿਸਾਨਾਂ ਤੋਂ ਤਾਂ ਜ਼ਮੀਨ ਕਿਸੇ ਤੋਂ ਲੈ ਨਹੀਂ ਸਕੇ ਧੱਕੇ ਨਾਲ, ਨਾ ਲੈਣ ਦੇਣੀ ਹੈ। ਅੱਜ ਹੁਣ ਲੁਧਿਆਣੇ ਕੀ ਹੋ ਰਿਹਾ? ਲੁਧਿਆਣੇ 'ਚ ਸਾਰੇ ਬਿਲਡਰ ਜਿਨ੍ਹਾਂ ਦੀਆਂ ਜ਼ਮੀਨਾਂ ਐ ਲੁਧਿਆਣੇ ਦੇ ਆਲੇ ਦੁਆਲੇ, ਉਹਨਾਂ ਨੂੰ ਧੱਕੇ ਨਾਲ ਇਸ ਵੇਲੇ ਪੁਲਿਸ ਬੁਲਾ ਕੇ ਉਹਨਾਂ ਨੂੰ ਆਪਣੇ ਆਪਣੇ ਦਫ਼ਤਰਾਂ 'ਚ ਬਿਠਾਈ ਬੈਠੀ ਆ ਤੇ ਸਾਰੇ ਲੁਧਿਆਣੇ ਦੇ ਬੜੇ ਬੜੇ ਜਿਹੜੇ ਬਿਲਡਰ ਨੇ ਉਹਨਾਂ ਤੋਂ ਕੰਸੈਂਟ ਲੈ ਰਿਹਾ ਵੀ ਧੱਕੇ ਨਾਲ ਲਿਖੋ ਵੀ ਅਸੀਂ ਜਿਹੜੀ ਜ਼ਮੀਨ ਆ ਆਪਣੀ ਉਹ ਸਰਕਾਰ ਨੂੰ ਦੇਤੀ ਆ। ਕਿਉਂਕਿ ਕਿਸਾਨ ਤਾਂ ਪਹਿਲਾਂ ਵੀ ਇੱਕ ਤੁਸੀਂ ਫੋਟੋ ਦੇਖੀ ਆ, ਲੁਧਿਆਣੇ ਦੇ ਇੱਕ ਮੰਤਰੀ ਜੀ ਨੇ ਫੋਟੋ ਪਾਈ ਵੀ ਇਹਨਾਂ ਨੇ ਸੌ ਏਕੜ ਜ਼ਮੀਨ ਦੇਤੀ, ਉਹ ਵੀ ਕੋਈ ਇੰਡਸਟਰੀ ਵਾਲਾ ਏ। ਤੇ ਹੁਣ ਅੱਜ ਜੋ ਪਤਾ ਲੱਗਿਆ ਇਸ ਵੇਲੇ ਬਈ ਵੱਡੀ ਗਿਣਤੀ 'ਚ ਜਿੰਨੇ ਵੀ ਸਾਰੇ ਆਲੇ ਦੁਆਲੇ ਜਿਨ੍ਹਾਂ ਦੀਆਂ ਜ਼ਮੀਨਾਂ ਏ, ਕੋਲੋਨਾਈਜ਼ਰ ਨੇ, ਇੰਡਸਟਰੀਸਟ ਨੇ ਜਾਂ ਡੀਲਰ ਨੇ ਜਿਹੜੇ ਵੱਡੇ ਕੰਮ ਕਰਦੇ ਆ ਜ਼ਮੀਨਾਂ ਦੇ, ਉਹਨਾਂ ਨੂੰ ਸਾਰਿਆਂ ਨੂੰ ਬਿਠਾ ਕੇ ਉਹਨਾਂ ਤੇ ਵਿਜੀਲੈਂਸ ਦੀ ਇਨਕੁਆਇਰੀਆਂ ਖੋਲ੍ਹਣ ਨੂੰ ਕਿਹਾ ਜਾ ਰਿਹਾ, ਉਹਨਾਂ ਤੇ ਪਰਚੇ ਦਰਜ ਕਰਨ ਨੂੰ ਕਿਹਾ ਜਾ ਰਿਹਾ। ਇਸ ਵੇਲੇ ਲੁਧਿਆਣਾ ਪੁਲਿਸ ਥਾਂ ਥਾਂ ਤੇ ਉਹਨਾਂ ਨੂੰ ਬਿਠਾ ਕੇ ਉਹਨਾਂ ਤੋਂ ਸਾਈਨ ਕਰਵਾ ਰਹੀ ਆ ਸਾਰਿਆਂ ਦੀ। ਮੈਂ ਇੱਕ ਗੱਲ ਹੋਰ ਕਹਿਣਾ, ਇਸ ਵੇਲੇ ਜੇ ਇਹ ਮੁੱਕਰਦੇ ਆ ਤਾਂ ਕੱਲੇ ਕੱਲੇ ਦੀ ਇਨਕੁਆਇਰੀ ਹੋ ਕੇ ਕਾਲ ਡਿਟੇਲ ਕਾਲ ਪਤਾ ਲੱਗ ਜੂਗਾ ਉਹਦੇ ਉੱਤੇ ਕਿਹਦੇ ਕਿਹਦੇ ਟੈਲੀਫੋਨ ਪੁਲਿਸ ਵਾਲਿਆਂ ਦੇ ਆਏ, ਤੇ ਉਹਦਾ ਇਹ ਵੀ ਪਤਾ ਲੱਗ ਜੂਗਾ ਵੀ ਇਸ ਵੇਲੇ ਕਿਹੜੇ ਕਿਹੜੇ ਆਫੀਸਰ ਦੇ ਉਹ ਕੋਲ ਬੈਠੇ ਆ। ਉਹ ਸਾਰਾ ਕੁਝ ਟੈਲੀਫੋਨ ਤੋਂ ਜਿਹੜਾ ਕੋਈ ਨਿਕਲ ਆਊਗਾ। ਉਹਨਾਂ ਨੂੰ ਬਹੁਤ ਕੁਝ ਡਰਾਇਆ ਧਮਕਾਇਆ, ਮੈਨੂੰ ਵਿੱਚੋਂ ਹੀ ਟੈਲੀਫੋਨ ਹੁਣੀ ਆਇਆ ਕਿਸੇ ਦਾ ਜਿਨ੍ਹਾਂ ਨੇ ਇਹ ਗੱਲ ਕਹੀ ਆ। ਬਹੁਤ ਨਿੰਦਣਯੋਗ ਗੱਲ ਆ। ਕਿਸਾਨ ਨੂੰ ਤਾਂ ਤੁਸੀਂ ਹੱਥ ਲਾ ਨਹੀਂ ਸਕਦੇ, ਜੇ ਇਹਨਾਂ ਨੂੰ ਵੀ ਛੇੜੋਗੇ, ਕਿਉਂਕਿ ਇਹ ਵੀ ਪੰਜਾਬੀ ਨੇ, ਇਹ ਵੀ ਪੰਜਾਬ ਦੇ ਨੇ, ਆਪਣੇ ਆਪ ਨੂੰ ਥੋੜਾ ਬਹੁਤਾ ਦਿੱਲੀ ਵਾਲਿਓ ਤੁਸੀਂ ਲੁੱਟ ਨਹੀਂ ਸਕਦੇ ਆ ਪੰਜਾਬ ਨੂੰ। ਹਟ ਜਾਓ, ਬਾਜ ਆ ਜਾਓ, ਬਾਜ ਆ ਜਾਓ। ਦੇਖੋ, ਭਗਵੰਤ ਮਾਨ ਸਰਕਾਰ ਦੇ ਕਾਰੇ ਤੇ ਕੇਜਰੀਵਾਲ ਦੀ ਭੁੱਖ, ਦਿੱਲੀ ਵਾਲਿਆਂ ਦੀ ਲੁੱਟ। ਹੁਣ ਕਿਸਾਨਾਂ ਤੋਂ ਤਾਂ ਜ਼ਮੀਨ ਕਿਸੇ ਤੋਂ ਲੈ ਨਹੀਂ ਸਕੇ ਧੱਕੇ ਨਾਲ, ਨਾ ਲੈਣ ਦੇਣੀ ਹੈ। ਅੱਜ ਹੁਣ ਲੁਧਿਆਣੇ ਕੀ ਹੋ ਰਿਹਾ? ਲੁਧਿਆਣੇ 'ਚ ਸਾਰੇ ਬਿਲਡਰ ਜਿਨ੍ਹਾਂ ਦੀਆਂ ਜ਼ਮੀਨਾਂ ਐ ਲੁਧਿਆਣੇ ਦੇ ਆਲੇ ਦੁਆਲੇ, ਉਹਨਾਂ ਨੂੰ ਧੱਕੇ ਨਾਲ ਇਸ ਵੇਲੇ ਪੁਲਿਸ ਬੁਲਾ ਕੇ ਉਹਨਾਂ ਨੂੰ ਆਪਣੇ ਆਪਣੇ ਦਫ਼ਤਰਾਂ 'ਚ ਬਿਠਾਈ ਬੈਠੀ ਆ ਤੇ ਸਾਰੇ ਲੁਧਿਆਣੇ ਦੇ ਬੜੇ ਬੜੇ ਜਿਹੜੇ ਬਿਲਡਰ ਨੇ ਉਹਨਾਂ ਤੋਂ ਕੰਸੈਂਟ ਲੈ ਰਿਹਾ ਵੀ ਧੱਕੇ ਨਾਲ ਲਿਖੋ ਵੀ ਅਸੀਂ ਜਿਹੜੀ ਜ਼ਮੀਨ ਆ ਆਪਣੀ ਉਹ ਸਰਕਾਰ ਨੂੰ ਦੇਤੀ ਆ।
ਕਿਉਂਕਿ ਕਿਸਾਨ ਤਾਂ ਪਹਿਲਾਂ ਵੀ ਇੱਕ ਤੁਸੀਂ ਫੋਟੋ ਦੇਖੀ ਆ, ਲੁਧਿਆਣੇ ਦੇ ਇੱਕ ਮੰਤਰੀ ਜੀ ਨੇ ਫੋਟੋ ਪਾਈ ਵੀ ਇਹਨਾਂ ਨੇ ਸੌ ਏਕੜ ਜ਼ਮੀਨ ਦੇਤੀ, ਉਹ ਵੀ ਕੋਈ ਇੰਡਸਟਰੀ ਵਾਲਾ ਏ। ਤੇ ਹੁਣ ਅੱਜ ਜੋ ਪਤਾ ਲੱਗਿਆ ਇਸ ਵੇਲੇ ਬਈ ਵੱਡੀ ਗਿਣਤੀ 'ਚ ਜਿੰਨੇ ਵੀ ਸਾਰੇ ਆਲੇ ਦੁਆਲੇ ਜਿਨ੍ਹਾਂ ਦੀਆਂ ਜ਼ਮੀਨਾਂ ਏ, ਕੋਲੋਨਾਈਜ਼ਰ ਨੇ, ਇੰਡਸਟਰੀਲਿਸਟ ਨੇ ਜਾਂ ਡੀਲਰ ਨੇ ਜਿਹੜੇ ਵੱਡੇ ਕੰਮ ਕਰਦੇ ਆ ਜ਼ਮੀਨਾਂ ਦੇ, ਉਹਨਾਂ ਨੂੰ ਸਾਰਿਆਂ ਨੂੰ ਬਿਠਾ ਕੇ ਉਹਨਾਂ ਤੇ ਵਿਜੀਲੈਂਸ ਦੀ ਇਨਕੁਆਇਰੀਆਂ ਖੋਲ੍ਹਣ ਨੂੰ ਕਿਹਾ ਜਾ ਰਿਹਾ, ਉਹਨਾਂ ਤੇ ਪਰਚੇ ਦਰਜ ਕਰਨ ਨੂੰ ਕਿਹਾ ਜਾ ਰਿਹਾ। ਇਸ ਵੇਲੇ ਲੁਧਿਆਣਾ ਪੁਲਿਸ ਥਾਂ ਥਾਂ ਤੇ ਉਹਨਾਂ ਨੂੰ ਬਿਠਾ ਕੇ ਉਹਨਾਂ ਤੋਂ ਸਾਈਨ ਕਰਵਾ ਰਹੀ ਆ ਸਾਰਿਆਂ ਦੀ। ਮੈਂ ਇੱਕ ਗੱਲ ਹੋਰ ਕਹਿਣਾ, ਇਸ ਵੇਲੇ ਜੇ ਇਹ ਮੁੱਕਰਦੇ ਆ ਤਾਂ ਕੱਲੇ ਕੱਲੇ ਦੀ ਇਨਕੁਆਇਰੀ ਹੋ ਕੇ ਕਾਲ ਡਿਟੇਲ ਕਾਲ ਪਤਾ ਲੱਗ ਜੂਗਾ ਉਹਦੇ ਉੱਤੇ ਕਿਹਦੇ ਕਿਹਦੇ ਟੈਲੀਫੋਨ ਪੁਲਿਸ ਵਾਲਿਆਂ ਦੇ ਆਏ, ਤੇ ਉਹਦਾ ਇਹ ਵੀ ਪਤਾ ਲੱਗ ਜੂਗਾ ਵੀ ਇਸ ਵੇਲੇ ਕਿਹੜੇ ਕਿਹੜੇ ਆਫੀਸਰ ਦੇ ਉਹ ਕੋਲ ਬੈਠੇ ਆ। ਉਹ ਸਾਰਾ ਕੁਝ ਟੈਲੀਫੋਨ ਤੋਂ ਜਿਹੜਾ ਕੋਈ ਨਿਕਲ ਆਊਗਾ। ਉਹਨਾਂ ਨੂੰ ਬਹੁਤ ਕੁਝ ਡਰਾਇਆ ਧਮਕਾਇਆ, ਮੈਨੂੰ ਵਿੱਚੋਂ ਹੀ ਟੈਲੀਫੋਨ ਹੁਣੀ ਆਇਆ ਕਿਸੇ ਦਾ ਜਿਨ੍ਹਾਂ ਨੇ ਇਹ ਗੱਲ ਕਹੀ ਆ। ਬਹੁਤ ਨਿੰਦਣਯੋਗ ਗੱਲ ਆ। ਕਿਸਾਨ ਨੂੰ ਤਾਂ ਤੁਸੀਂ ਹੱਥ ਲਾ ਨਹੀਂ ਸਕਦੇ, ਜੇ ਇਹਨਾਂ ਨੂੰ ਵੀ ਛੇੜੋਗੇ, ਕਿਉਂਕਿ ਇਹ ਵੀ ਪੰਜਾਬੀ ਨੇ, ਇਹ ਵੀ ਪੰਜਾਬ ਦੇ ਨੇ, ਆਪਣੇ ਆਪ ਨੂੰ ਥੋੜਾ ਬਹੁਤਾ ਦਿੱਲੀ ਵਾਲਿਓ ਤੁਸੀਂ ਲੁੱਟ ਨਹੀਂ ਸਕਦੇ ਆ ਪੰਜਾਬ ਨੂੰ। ਹਟ ਜਾਓ, ਬਾਜ ਆ ਜਾਓ, ਬਾਜ ਆ ਜਾਓ।